ਸੰਗਤ ਕੋਲ ਹੋਏਗੀ, ਬਾਣੀ ਕੋਲ ਹੋਏਗੀ ਤੇ ਮੂੰਹ ਤੇ ਸੱਟਾਂ ਨਹੀਂ ਪੈਣਗੀਆਂ। ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਗੁਰੂ ਅਮਰਦਾਸ ਜੀ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਨਾ ਪੇਂਡੂ ਜਿਹੀ ਐਗਜ਼ਾਮਪਲ ਦਿੱਤੀ ਹੈ ਜੀ। ਕਹਿੰਦੇ ਜੋ ਕੱਚਾ ਵੈਦ ਸੀ, ਉਹ ਜਿੱਥੇ ਵੀ ਵੇਖਦਾ ਸੀ ਤੇ ਨੁਸਖਾ ਲਿਖ ਲੈਂਦਾ ਸੀ। ਉਹਨੇ ਸਿੱਖਿਆ ਕਿਸੇ ਦੇ ਕੋਲੋਂ ਕੁਝ ਨਹੀਂ, ਉਹ ਨੁਸਖੇ ਇਕੱਠੇ ਕਰਦਾ ਰਹਿੰਦਾ ਸੀ। ਤੇ ਜਦੋਂ ਨੁਸਖੇ ਇਕੱਠੇ ਕਰਨੇ ਤੇ ਉਹਨੇ ਐਕਸਪੈਰੀਮੈਂਟ ਕਰਦੇ ਰਹਿਣਾ ਵੀ ਆਹ ਇਹ ਤੇ ਇਸਤੇਮਾਲ ਕਰਕੇ ਵੇਖੋ। ਇੱਕ ਦਿਨ ਇਦਾਂ ਹੋਇਆ ਕਿ ਕੋਈ ਊਠਾਂ ਵਾਲਾ ਜਾ ਰਿਹਾ ਸੀ, ਊਠਣੀ ਦੇ ਗਲ ਵਿੱਚ ਇੱਕ ਕਚਰਾ ਫਸ ਗਿਆ। ਉਹ ਬੜੀ ਪਰੇਸ਼ਾਨ। ਊਠਾਂ ਵਾਲੇ ਨੇ ਇਦਾਂ ਕੀਤਾ, ਇੱਕ ਇੱਟ ਥੱਲੇ ਰੱਖੀ, ਊਠਣੀ ਦਾ ਧੌਣ ਉਹ ਇੱਟ ਤੇ ਰੱਖੀ ਤੇ ਇੱਕ ਇੱਟ ਮਾਰੀ ਤੇ ਕਚਰਾ ਬਾਹਰ ਨਿਕਲਿਆ, ਊਠਣੀ ਸੌਖੀ ਹੋ ਗਈ। ਉਹ ਮੇਰੇ ਵਰਗਾ ਕੱਚਾ ਵੈਦ, ਉਹਨੇ ਨੁਸਖਾ ਨੋਟ ਕਰ ਲਿਆ, ਲੈ ਗਿਲਟੀ ਦਾ ਰੋਗ ਲੱਭ ਗਈ, ਗਿਲਟੀ ਦਾ ਰੋਗ, ਰਸੌਲੀ ਦਾ ਰੋਗ। ਹੁਣ ਮੈਂ ਉਹਨੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰ ਦਿੱਤੀ ਕਿ ਮੈਂ ਗਿਲਟੀ ਦਾ ਰੋਗ ਹੱਲ ਕਰ ਲੈਣਾ, ਇਲਾਜ ਮੈਨੂੰ ਲੱਭਿਆ ਤੇ ਹੈ ਜੱਕ ਇੱਕਦਮ ਫ੍ਰੀ, ਜੇ ਕਿਸੇ ਨੇ ਕਰਾਉਣਾ। ਉਹ ਕਿਸੇ ਬਜ਼ੁਰਗ ਮਾਤਾ ਦੇ ਬੱਚੇ ਦੋ ਸੀ ਤੇ ਉਹਨੂੰ ਕਿਤੇ ਰੋਗ ਸੀ ਮਾਈ ਨੂੰ, ਹੈ ਬੜੇ ਨਿਕੰਮੇ ਸੀ, ਕੰਜੂਸ ਸੀ ਉਹ। ਉਹ ਕਹਿੰਦੇ ਕਿ ਲੈ ਹਸਪੀਟਲ ਖੜਾਂਗੇ, ਕੋਈ ਵੈਦ ਕੋਈ ਡਾਕਟਰ ਬੁਲਾਵਾਂਗੇ ਤੇ ਪੈਸਾ ਬਰਬਾਦ ਹੋਏਗਾ, ਅੱਜ ਤੇ ਰੱਬ ਘਰ ਹੀ ਆ ਗਿਆ, ਉਹ ਵੀ ਫ੍ਰੀ ਵਾਲਾ ਰੱਬ। ਹੁਣ ਜਿਹਨੂੰ ਜਦੋਂ ਅਸੀਂ ਹਰ ਕੰਮ ਫ੍ਰੀ ਭਾਲਾਂਗੇ ਤੇ ਫਿਰ ਇਦਾਂ ਹੀ ਹੋਣਾ ਨਾ। ਉਹ ਆਖਿਆ ਜੀ ਆਓ ਵੈਦ ਸਾਹਿਬ ਤੁਸੀਂ। ਉਹ ਕਹਿੰਦਾ ਪਹਿਲਾਂ ਦੋ ਪੱਥਰ ਲੈ ਕੇ ਆਓ। ਉਹ ਹੈਰਾਨ ਹੋ ਗਏ ਵੀ ਪਹਿਲੀ ਵਾਰ ਇਦਾਂ ਦਾ ਡਾਕਟਰ ਵੇਖਿਆ ਵੀ ਰੋਗ ਦਾ ਪੱਥਰ ਦੇ ਨਾਲ ਕੀ ਸੰਬੰਧ। ਕਹਿੰਦੇ ਡਾਕਟਰ ਮੈਂ, ਤੁਸੀਂ ਥੋੜਾ ਤੁਸੀਂ ਚੁੱਪ ਕਰੋ, ਤੁਸੀਂ ਦੋ ਪੱਥਰ ਲੈ ਕੇ ਆਓ। ਪੱਥਰ ਇੱਕ ਪੱਥਰ ਥੱਲੇ ਰੱਖਿਆ, ਮਾਤਾ ਨੂੰ ਆਖਿਆ ਵੀ ਮਾਤਾ ਇੱਥੇ ਧੌਣ ਰੱਖ ਦੂੰ। ਹੁਣ ਭਾਈ ਗੁਰਦਾਸ ਜੀ ਲਿਖਦੇ ਨੇ ਆਪਣੀ ਵਾਰ ਦੇ ਵਿੱਚ, ਜਦੋਂ ਮਾਤਾ ਦੀ ਧੌਣ ਰੱਖੀ, ਪੱਥਰ ਦੂਜਾ ਧੌਣ ਚ ਮਾਰਿਆ ਤੇ ਮਾਤਾ ਦਾ ਭੋਗ ਉੱਥੇ ਪੈ ਗਿਆ, ਮਾਤਾ ਮਰ ਗਈ। ਉਹ ਬਾਅਦ ਵਿੱਚ ਵੈਦ ਨੂੰ ਕਹਿਣ ਵੀ ਇਹ ਇਹ ਕੀ ਕੀਤਾ? ਕਹਿੰਦਾ ਮੈਂ ਤੇ ਊਠਣੀ ਵੇਖੀ ਸੀ, ਊਠਣੀ ਦੇ ਸਿਰ ਸਿਰ ਤੇ ਧੌਣ ਤੇ ਪੱਥਰ ਮਾਰਿਆ, ਊਠਣੀ ਤੇ ਨੌ ਬਰ ਹੋ ਗਈ, ਉੱਠ ਕੇ ਤੁਰਨ ਲੱਗ ਪਈ। ਖੌਰੇ ਤੁਹਾਡੀ ਮਾਤਾ ਨੂੰ ਪਤਾ ਨਹੀਂ ਕੀ ਹੋਇਆ ਤੇ ਉੱਠੀ ਨਹੀਂ। ਉਹ ਕਹਿੰਦਾ ਤੂੰ ਊਠਾਂ ਵਾਲਾ ਰੋਗ ਬੰਦਿਆਂ ਤੇ ਲਾਗੂ ਕਰ ਰਿਹਾ। ਭਾਵੇਂ ਇਹ ਉਦਾਹਰਨ ਭਾਈ ਗੁਰਦਾਸ ਨੇ ਦਿੱਤੀ, ਗੱਲ ਸਾਡੀ ਕਹੀਏ, ਹਾਲਾਂਕਿ ਇਹ ਹਾਲਾਤ ਅੱਜ ਵੀ ਬਹੁਤੇ ਧਰਮਿਆਂ ਦੇ ਕੋਲ ਨੇ। ਕੋਈ ਨਾ ਕੋਈ ਬਾਬਾ ਦੁਕਾਨ ਆਪਣੀ ਖੋਲ੍ਹ ਕੇ ਬੈਠਾ, ਅਸੀਂ ਭੱਜੇ ਜਾਂਦੇ ਹਾਂ ਆਪਣਾ ਇਲਾਜ ਕਰਾਉਣ ਵਾਸਤੇ, ਪਰ ਜਦੋਂ ਐਦਾਂ ਦੇ ਹਾਲਾਤ, ਉਹ ਮਾਈ ਮਰ ਗਈ, ਉਹਦਾ ਭੋਗ ਪੈ ਗਿਆ, ਜਦੋਂ ਮਾਫ ਕਰਨਾ ਸਾਡਾ ਭੋਗ ਪਿਆ, ਪਤਾ ਸਾਨੂੰ ਫਿਰ ਲੱਗਣਾ ਪੈਂਦਾ। ਤੇ ਬਹੁਤ ਵਾਰ ਹੈ ਸਾਨੂੰ ਠੱਗ ਕੇ ਲੈ ਜਾਂਦੇ ਨੇ, ਰੱਬ ਦੇ ਨਾਂ ਤੇ ਕਿੰਨੀਆਂ ਠੱਗੀਆਂ ਠੌਰੀਆਂ ਕੀਤੀਆਂ ਜਾਂਦੀਆਂ, ਫਿਰ ਕਿਤੇ ਜਾ ਕੇ ਅਹਿਸਾਸ ਹੁੰਦਾ। ਭਾਈ ਗੁਰਦਾਸ ਜੀ ਨੇ ਕੱਚੇ ਗੁਰੂਆਂ ਦੀ ਛਿੱਲ ਲਾਈ, ਛਿੱਲ ਆਪਣੀਆਂ ਵਾਰਾਂ 'ਚ।
ਉਹ ਕਹਿੰਦੇ ਨੇ, ਰਾਤੀ ਨਿੱਘਰ ਖੇਡਦੇ ਸਭ ਹੋਏ ਇਕੱਠੇ, ਰਾਜਾ ਪਰਜਾ ਹੋਵਦੇ ਕਰ ਸਾਂਗ ਪੱਠੇ, ਇੱਕ ਲਸ਼ਕਰ ਲੈ ਧਾਵਦੇ ਘਰ ਘਰ ਨੂੰ ਤਰੱਠੇ, ਵਿਣ ਗੁਣ ਗੁਰੂ ਸਦਾਏ ਦੇ ਖੋਟੇ ਮੱਠੇ। ਉਹ ਕਹਿੰਦੇ ਤੇ ਸਿਰੇ ਦੇ ਖੋਟੇ ਨੇ, ਜਿਨ੍ਹਾਂ ਦੇ ਕੋਲ ਗੁਣ ਵੀ ਕੋਈ ਨਹੀਂ ਤੇ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਨੇ। ਕਹਿੰਦੇ ਵੇਖੋ ਕਿੱਡੀ ਹਾਸੋਹੀਣੀ ਗੱਲ ਹੈ। ਹੁੰਦਾ ਸੀ ਨਾ, ਇੱਕ ਖੇਡ ਖੇਡੀ ਜਾਂਦੀ ਸੀ ਵੀ ਇੱਕ ਨੇ ਰਾਜਾ ਬਣ ਜਾਣਾ, ਦੋ ਚਾਰ ਬੱਚਿਆਂ ਨੇ ਪਰਜਾ ਬਣ ਜਾਣਾ ਤੇ ਜੀ ਮਾਮਲਾ ਤਾਰਨ ਅਸੀਂ ਰਾਜੇ ਦੇ ਕੋਲ ਚੱਲੇ। ਉਹਨਾਂ ਨੇ ਖੇਡਦੇ ਰਹਿਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਜਦੋਂ ਸ਼ਾਮਾਂ ਪੈਣੀਆਂ ਮਾਂ ਨੇ ਕਹਿਣਾ, ਪੁੱਤਰੋ ਬੱਸ ਕਰੋ, ਹੁਣ ਸ਼ਾਮਾਂ ਪੈ ਗਿਆ, ਰੋਟੀ ਬਣ ਗਈ, ਆ ਕੇ ਖਾ ਲਓ ਹੁਣ। ਤੇ ਭਾਈ ਗੁਰਦਾਸ ਜੀ ਨੇ ਤੱਕਿਆ, ਇੱਕ ਕੱਚਾ ਆਗੂ ਬਣਿਆ ਸੀ, ਰਾਜਾ ਬਣਿਆ ਸੀ, ਚਾਰ ਪੰਜ ਬੱਚੇ ਜਿਹੜੇ ਨੇ ਪਰਜਾ ਬਣ ਗਏ। ਤੇ ਹੈ ਝੂਠੀ ਮੂਠੀ ਦੀ ਖੇਡ ਸੀ, ਪਰ ਜਦੋਂ ਆਵਾਜ਼ ਪਈ ਤੇ ਉਹ ਖੇਡ ਦੀ ਸਮਾਪਤੀ ਕਰ ਦਿੱਤੀ। ਪਰ ਭਾਈ ਗੁਰਦਾਸ ਜੀ ਕਹਿੰਦੇ ਇੱਥੇ ਝੂਠੀ ਮੂਠੀ ਦੇ ਗੁਰੂ ਬਣ ਗਏ ਨੇ, ਆਪਣੇ ਆਪ ਨੂੰ ਗੁਰੂ ਅਖਵਾ ਰਹੇ ਨੇ, ਮੰਨਣ ਵਾਸਤੇ ਵੀ ਤਿਆਰ ਨਹੀਂ ਵੀ ਸਾਡੇ ਪੱਲੇ ਕੁਝ ਨਹੀਂ। ਉਹ ਦੁਨੀਆ ਨੂੰ ਦੱਸ ਰਹੇ ਪਏ ਸੀ ਗੁਰੂ ਗੁਰੂ ਰਹਿਮਤ ਕਰਨ। ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਆਓ ਸਾਧ ਸੰਗਤ, ਘਰਾਂ ਦੇ ਵਿੱਚ ਗੁਰੂ ਦੀ ਸੰਗਤ ਲਾਗੂ ਕਰੀਏ, ਕੋਸ਼ਿਸ਼ ਹੀ ਆ ਯਤਨ ਕਰਿਆ ਕਰੋ। ਸਾਧ ਸੰਗਤ, ਗੁਰਬਾਣੀ ਖੁਦ ਪੜ੍ਹੋ, ਖੁਦ ਗੁਰਬਾਣੀ ਨੂੰ।